ਦੋਸਤੋ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਦਿਲ ਨੂੰ ਛੂਹ ਲੈਣ ਵਾਲੀ ਕਹਾਣੀ। ਪਿੰਡ ਦੀ ਹਵੇਲੀ ਵਿੱਚ ਅੱਜ ਸਾਰਾ ਹੀ ਪਿੰਡ ਇਕੱਠਾ ਹੋਇਆ ਸੀ, ਕਿਉਂਕਿ ਉਸ ਘਰ ਦੀ ਮਾਲਕਣ ਸਰਦਾਰਨੀ ਬਲਵੀਰ ਕੌਰ ਅੱਜ ਸੁਬਾਹ ਹੀ ਇਸ ਦੁਨੀਆ ਨੂੰ ਛੱਡ ਚੁੱਕੀ ਸੀ। ਰੀਤੀ ਰਿਵਾਜ ਦੇ ਮੁਤਾਬਿਕ ਇਸ ਸਰੀਰ ਦਾ ਅੰਤਿਮ ਸੰਸਕਾਰ ਤਾਂ ਕਰਨਾ ਹੀ ਸੀ। ਸਾਰਾ ਪਿੰਡ ਤਾਂ ਇਕੱਠਾ ਹੋ ਚੁੱਕਿਆ ਸੀ, ਪਰ ਘਰ ਦੇ ਮੈਂਬਰ ਪਤਾ ਨਹੀਂ ਕਿਸ ਮੁੱਦੇ ਨੂੰ ਲੈ ਕੇ ਬੈਠੇ ਹੋਏ ਸਨ। ਬਹੁਤ ਹੀ ਵੱਡਾ ਪਰਿਵਾਰ ਸੀ ਸਰਦਾਰਨੀ ਬਲਵੀਰ ਕੌਰ ਦਾ। ਦੋ ਮੁੰਡੇ, ਦੋ ਨੂੰਹਾਂ। ਵੱਡਾ ਮੁੰਡਾ ਗੁਰਤੇਜ ਸਿੰਘ ਤੇ ਪਤਨੀ ਜਸਵੀਰ ਕੌਰ ਤੇ ਛੋਟਾ ਮੁੰਡਾ ਜੋਗਿੰਦਰ ਸਿੰਘ ਤੇ ਸੁਰਜੀਤ ਕੌਰ ਤੇ ਇੱਕ ਕੁੜੀ ਤੇ ਜਵਾਈ ਵੀ ਸਨ, ਚਰਨਜੀਤ ਕੌਰ ਤੇ ਮਹਿੰਦਰ ਸਿੰਘ। ਪੋਤਾ ਪੋਤੀ ਤੇ ਦੋਹਤਾ ਦੋਹਤੀ। ਇੱਕ ਘੰਟਾ ਪਹਿਲਾਂ ਤਾਂ ਕਹਿ ਰਹੇ ਸੀ ਕਿ ਕੁੜੀ ਤੇ ਜਵਾਈ ਨੇ ਆਉਣਾ ਹੈ, ਇਸ ਲਈ ਇੰਤਜ਼ਾਰ ਕਰ ਰਹੇ ਹਾਂ, ਪਰ ਹੁਣ ਤਾਂ ਕੁੜੀ ਨੂੰ ਆਇਆਂ ਵੀ ਇੱਕ ਘੰਟਾ ਹੋ ਚੁੱਕਿਆ ਸੀ। ਹੁਣ ਕਿਸ ਦਾ ਇੰਤਜ਼ਾਰ ਸੀ? ਸਾਰੇ ਪਿੰਡ ਵਾਲੇ ਆਪਸ ਵਿੱਚ ਇਹੀ ਗੱਲਬਾਤ ਕਰ ਰਹੇ ਸਨ। ਹੁਣ ਅੰਤਿਮ ਸੰਸਕਾਰ ਹੋਣ ਵਿੱਚ ਸਮਾਂ ਕਿਉਂ ਲੱਗ ਰਿਹਾ ਸੀ ਤੇ ਪਰਿਵਾਰ ਦੇ ਸਾਰੇ ਜੀਅ ਅੰਦਰ ਬੇਬੇ ਜੀ ਦੇ ਕਮਰੇ ਵਿੱਚ ਬੈਠੇ ਕੀ ਕਰ ਰਹੇ ਸਨ? ਫਿਰ ਪਿੰਡ ਦੇ ਕੁਝ ਸਿਆਣੇ ਬੰਦਿਆਂ ਨੇ ਆ ਕੇ ਸਰਦਾਰਨੀ ਬਲਵੀਰ ਕੌਰ ਦੇ ਦਿਓਰ ਸਰਵਣ ਸਿੰਘ ਨੂੰ ਪੁੱਛਿਆ ਕਿ ਭਾਈ ਸਾਹਿਬ, ਅੰਤਿਮ ਸੰਸਕਾਰ ਵਿੱਚ ਹੋਰ ਕਿੰਨਾ ਸਮਾਂ ਲੱਗੇਗਾ? ਹੁਣ ਤਾਂ ਸਾਰਾ ਪਰਿਵਾਰ ਵੀ ਆ ਚੁੱਕਿਆ ਹੈ। ਹੁਣ ਸਰਵਣ ਸਿੰਘ ਨੂੰ ਵੀ ਸਮਝ ਨਹੀਂ ਆ ਰਿਹਾ ਸੀ ਕਿ ਉਹਨਾਂ ਨੂੰ ਕੀ ਜਵਾਬ ਦੇਵੇ, ਕਿਉਂਕਿ ਉਸ ਨੂੰ ਖੁਦ ਨੂੰ ਵੀ ਇਸ ਗੱਲ ਦਾ ਨਹੀਂ ਪਤਾ ਸੀ ਕਿ ਅੰਦਰ ਕੀ ਹੋ ਰਿਹਾ ਹੈ। ਉਸਨੇ ਕਿਹਾ, ਤੁਸੀਂ ਰੁਕੋ, ਮੈਂ ਹੁਣੇ ਅੰਦਰ ਜਾ ਕੇ ਗੁਰਤੇਜ ਨੂੰ ਪੁੱਛਦਾ ਹਾਂ। ਇਹ ਕਹਿੰਦੇ ਹੋਏ ਸਰਵਣ ਸਿੰਘ ਆਪਣੇ ਹੱਥ ਵਿੱਚ ਸੋਟੀ ਫੜੀ ਤੇ ਹੌਲੀ-ਹੌਲੀ ਅੰਦਰ ਗਏ। ਉਸਨੇ ਦੇਖਿਆ ਕਿ ਪੋਤਾ ਪੋਤੀ ਤਾਂ ਬਾਹਰ ਬਰਾਂਡਿਆਂ ਵਿੱਚ ਬੈਠੇ ਹੋਏ ਸੀ। ਦੋਵੇਂ ਮੁੰਡੇ, ਨੂੰਹਾਂ, ਕੁੜੀ ਤੇ ਜਵਾਈ ਕਮਰੇ ਵਿੱਚ ਸਨ। ਸਰਵਣ ਸਿੰਘ ਨੇ ਪੋਤੇ ਨੂੰ ਪੁੱਛਿਆ ਕਿ ਤੇਰੇ ਪਾਪਾ ਕਿੱਥੇ ਹਨ? ਤਾਂ ਉਸਨੇ ਸਰਦਾਰਨੀ ਬਲਵੀਰ ਕੌਰ ਦੇ ਕਮਰੇ ਵੱਲ ਇਸ਼ਾਰਾ ਕਰਦੇ ਹੋਏ ਕਿਹਾ, ਪਾਪਾ ਜੀ ਤੇ ਉਹ ਸਾਰੇ ਅੰਦਰ ਹਨ। ਫਿਰ ਸਰਵਣ ਸਿੰਘ ਜੀ ਹੌਲੀ-ਹੌਲੀ ਆਪਣੀ ਲਾਠੀ ਦੇ ਸਹਾਰੇ ਕਮਰੇ ਵੱਲ ਗਏ ਤਾਂ ਦੇਖਿਆ ਕਿ ਕਮਰੇ ਦਾ ਦਰਵਾਜ਼ਾ ਅੰਦਰੋਂ ਹੀ ਬੰਦ ਸੀ ਤੇ ਅੰਦਰੋਂ ਕੁਝ ਆਵਾਜ਼ਾਂ ਆ ਰਹੀਆਂ ਸਨ। ਉਸਨੇ ਦਰਵਾਜ਼ੇ ਦੀ ਕੁੰਡੀ ਨੂੰ ਖੜਕਾਇਆ ਤਾਂ ਅੰਦਰੋਂ ਆਵਾਜ਼ ਆਈ, ਕੌਣ ਹੈ? ਬਾਹਰ ਪਿੰਡ ਦੇ ਲੋਕ ਇੰਤਜ਼ਾਰ ਕਰ ਰਹੇ ਹਨ ਕਿ ਆਖਿਰ ਅੰਤਿਮ ਸੰਸਕਾਰ ਲਈ ਹੋਰ ਕਿੰਨਾ ਸਮਾਂ ਲੱਗੇਗਾ। ਬਸ ਚਾਚਾ ਜੀ, ਹੁਣੇ ਆਉਂਦੇ ਹਾਂ। ਇਹ ਤਾਂ ਦੱਸੋ ਪਰ ਹੋਇਆ ਕੀ ਹੈ? ਕੀ ਪਤਾ ਗੱਲ ਦਾ ਹੱਲ ਹੀ ਨਿਕਲ ਆਵੇ। ਕੁਝ ਦੇਰ ਲਈ ਉੱਥੇ ਬਿਲਕੁਲ ਹੀ ਸਨਾਟਾ ਛਾ ਗਿਆ। ਫਿਰ ਅਚਾਨਕ ਕਮਰੇ ਦਾ ਦਰਵਾਜ਼ਾ ਖੁੱਲ੍ਹਿਆ। ਦਰਵਾਜ਼ਾ ਉਹਨਾਂ ਦੇ ਵੱਡੇ ਬੇਟੇ ਗੁਰਤੇਜ ਨੇ ਹੀ ਖੋਲ੍ਹਿਆ। ਗੁਰਤੇਜ ਨੂੰ ਦੇਖਦੇ ਹੀ ਉਸਦੇ ਚਾਚੇ ਸਰਵਣ ਸਿੰਘ ਨੇ ਕਿਹਾ, ਬੇਟਾ, ਜੋ ਵੀ ਮਸਲਾ ਹੈ ਬਾਅਦ ਵਿੱਚ ਸੁਲਝਾ ਲੈਣਾ, ਪਹਿਲਾਂ ਅੰਤਿਮ ਸੰਸਕਾਰ ਕਰੋ। ਇਸ ਤਰ੍ਹਾਂ ਮੁਰਦੇ ਨੂੰ ਘਰ ਵਿੱਚ ਰੱਖਣਾ ਸਹੀ ਨਹੀਂ ਹੈ। ਠੀਕ ਹੈ ਚਾਚਾ ਜੀ, ਚੱਲੋ ਪਹਿਲਾਂ ਇਸ ਕੰਮ ਨੂੰ ਹੀ ਨਿਪਟਾਉਂਦੇ ਹਾਂ, ਗੁਰਤੇਜ ਨੇ ਬੇਸ਼ਰਮੀ ਨਾਲ ਕਿਹਾ। ਸਰਵਣ ਸਿੰਘ ਗੁਰਤੇਜ ਦੇ ਇੰਨਾ ਕਹਿੰਦੇ ਹੋਏ ਹੀ ਆਪਣੀ ਲਾਠੀ ਲੈ ਕੇ ਹੌਲੀ-ਹੌਲੀ ਤੁਰਦਾ ਹੋਇਆ ਬਾਹਰ ਆ ਗਿਆ। ਪਰ ਸਰਵਣ ਸਿੰਘ ਬਜ਼ੁਰਗ ਸੀ, ਇਸ ਲਈ ਉਹ ਚੰਗੀ ਤਰ੍ਹਾਂ ਸਮਝ ਚੁੱਕਿਆ ਸੀ ਕਿ ਮੁੱਦਾ ਕੀ ਹੈ, ਪਰ ਉਹ ਚੁੱਪ ਰਿਹਾ। ਆਖਿਰਕਾਰ ਇੱਕ ਘੰਟੇ ਬਾਅਦ ਜਾ ਕੇ ਸਰਦਾਰਨੀ ਬਲਵੀਰ ਕੌਰ ਦਾ ਅੰਤਿਮ ਸੰਸਕਾਰ ਕੀਤਾ। ਅੰਤਿਮ ਸੰਸਕਾਰ ਦੇ ਦੌਰਾਨ ਲੋਕਾਂ ਨੇ ਇਸ ਗੱਲ ਨੂੰ ਨੋਟਿਸ ਕੀਤਾ ਕਿ ਉਹਨਾਂ ਦੇ ਪੁੱਤਾਂ, ਨੂੰਹਾਂ ਤੇ ਧੀਆਂ ਦੀਆਂ ਅੱਖਾਂ ਵਿੱਚ ਇੱਕ ਵੀ ਹੰਝੂ ਨਹੀਂ ਸੀ, ਬਲਕਿ ਇੱਕ ਦੂਜੇ ਵੱਲ ਦੇਖ ਕੇ ਗੁੱਸਾ ਕਰ ਰਹੇ ਸੀ। ਕੁਝ ਤਾਂ ਉਸ ਕਮਰੇ ਵਿੱਚ ਜ਼ਰੂਰ ਹੋਇਆ ਸੀ, ਸਾਰੇ ਮਨ ਹੀ ਮਨ ਸੋਚ ਰਹੇ ਸੀ। ਖੈਰ, ਅੰਤਿਮ ਸੰਸਕਾਰ ਹੋਣ ਤੋਂ ਬਾਅਦ ਸਾਰੇ ਲੋਕ ਆਪਣੇ ਆਪਣੇ ਘਰਾਂ ਨੂੰ ਚਲੇ ਗਏ। ਅਜੇ ਅੰਤਿਮ ਸੰਸਕਾਰ ਹੋਏ ਨੂੰ ਕੁਝ ਘੰਟੇ ਹੀ ਬੀਤੇ ਸਨ ਕਿ ਹਵੇਲੀ ਵਿੱਚੋਂ ਜ਼ੋਰ-ਜ਼ੋਰ ਨਾਲ ਲੜਨ ਦੀਆਂ ਆਵਾਜ਼ਾਂ ਆਉਣ ਲੱਗੀਆਂ। ਫਿਰ ਤੋਂ ਪਿੰਡ ਦੇ ਲੋਕ ਉੱਥੇ ਇਕੱਠੇ ਹੋਣੇ ਸ਼ੁਰੂ ਹੋ ਗਏ। ਘਰ ਵਿੱਚ ਦੋਵੇਂ ਪੁੱਤ, ਨੂੰਹਾਂ, ਧੀ ਤੇ ਜਵਾਈ ਸਾਰੇ ਆਪਸ ਵਿੱਚ ਲੜ ਰਹੇ ਸਨ। ਅੰਦਰੋਂ ਸਾਰੇ ਲੜਨ ਵਿੱਚ ਮਗਨ ਸਨ, ਬਾਹਰ ਪਿੰਡ ਵਾਲੇ ਲੋਕ ਖੜ੍ਹੇ ਥੂ-ਥੂ ਕਰ ਰਹੇ ਸਨ। ਪਿੰਡ ਵਾਲੇ ਲੋਕ ਕਹਿਣ ਲੱਗੇ, ਦੇਖੋ ਤਾਂ ਸਹੀ, ਮਾਂ ਨੂੰ ਮਰੇ ਹਜੇ ਕੁਝ ਘੰਟੇ ਵੀ ਨਹੀਂ ਹੋਏ ਤੇ ਆਪਸ ਵਿੱਚ ਕਿਵੇਂ ਲੜ ਰਹੇ ਹਨ। ਜਿੰਨੇ ਮੂੰਹ ਸਨ, ਓਨੀਆਂ ਹੀ ਗੱਲਾਂ ਹੋ ਰਹੀਆਂ ਸਨ। ਪਿੰਡ ਦੇ ਕੁਝ ਸਿਆਣੇ ਬੰਦਿਆਂ ਨੇ ਉਹਨਾਂ ਦਾ ਝਗੜਾ ਸ਼ਾਂਤ ਕਰਵਾਉਣ ਦੀ ਕੋਸ਼ਿਸ਼ ਵੀ ਕੀਤੀ ਆ, ਪਰ ਸਭ ਬੇਕਾਰ, ਉਹ ਕਿਸੇ ਦੀ ਵੀ ਨਹੀਂ ਸੁਣ ਰਹੇ ਸੀ। ਆਖਿਰਕਾਰ ਉਹਨਾਂ ਦੇ ਚਾਚਾ ਜੀ ਸਰਵਣ ਸਿੰਘ ਨੂੰ ਆਉਣਾ ਪਿਆ ਤੇ ਉਸਨੇ ਪੁੱਛਿਆ, ਕਿਉਂ ਲੜ ਰਹੇ ਹੋ ਤੁਸੀਂ ਸਾਰੇ? ਸ਼ਰਮ ਨਹੀਂ ਆਉਂਦੀ ਤੁਹਾਨੂੰ? ਭਰਜਾਈ ਨੂੰ ਮਰੇ ਹਜੇ ਕੁਝ ਘੰਟੇ ਹੀ ਹੋਏ ਹਨ ਤੇ ਤੁਸੀਂ ਸਾਰੇ ਐਦਾਂ ਲੜ ਰਹੇ ਹੋ। ਚਾਚਾ ਜੀ, ਇਹਨਾਂ ਨੇ ਸਾਨੂੰ ਧੋਖਾ ਦਿੱਤਾ ਹੈ। ਕੁਲਦੀਪ ਫੁੰਕਾਰਦੀ ਹੋਈ ਬੋਲੀ, ਤੂੰ ਵੀ ਤਾਂ ਇੱਧਰ ਆਉਂਦੀ ਜਾਂਦੀ ਰਹਿੰਦੀ ਸੀ ਇਸ ਘਰ ਵਿੱਚ, ਤੇ ਇਸ ਵਾਰੀ ਤਾਂ ਤੂੰ ਇਸ ਘਰ ਵਿੱਚ ਬਾਰ-ਬਾਰ ਆ ਰਹੀ ਸੀ, ਕੀ ਪਤਾ ਤੂੰ ਹੀ ਚੋਰੀ ਕੀਤੀ ਹੋਵੇ। ਬਲਵੀਰ ਕੌਰ ਦਾ ਛੋਟਾ ਮੁੰਡਾ ਜੋਗਿੰਦਰ ਬੋਲਿਆ। ਇਸ ਤਰ੍ਹਾਂ ਉਹ ਇੱਕ ਦੂਜੇ ਨਾਲ ਕਾਫੀ ਬਹਿਸਬਾਜ਼ੀ ਕਰ ਰਹੇ ਸਨ। ਐਦਾਂ ਉਹਨਾਂ ਨੂੰ ਲੜਦਿਆਂ ਦੇਖ ਉਹਨਾਂ ਦੇ ਚਾਚਾ ਸਰਵਣ ਸਿੰਘ ਨੇ ਕਿਹਾ, ਤੁਸੀਂ ਕੀ ਲੱਭ ਰਹੇ ਹੋ? ਜੋ ਤੁਸੀਂ ਲੱਭ ਰਹੇ ਹੋ ਉਹ ਤਾਂ ਇਸ ਘਰ ਵਿੱਚ ਕਦੇ ਸੀ ਹੀ ਨਹੀਂ ਆ। ਤੁਹਾਡੇ ਪਿਤਾ ਦੇ ਮਰਨ ਤੋਂ ਪਹਿਲਾਂ ਹੀ ਉਹ ਇਸ ਘਰ ਵਿੱਚੋਂ ਜਾ ਚੁੱਕਿਆ ਸੀ। ਚਾਚੇ ਦੇ ਮੂੰਹੋਂ ਇਹ ਗੱਲ ਸੁਣ ਕੇ ਸਾਰੇ ਹੈਰਾਨੀ ਨਾਲ ਉਸਦੇ ਮੂੰਹ ਵੱਲ ਦੇਖਣ ਲੱਗੇ। ਤੁਸੀਂ ਸਾਰਿਆਂ ਨੇ ਸਵੇਰੇ ਤੋਂ ਆਪਣੀ ਮਾਂ ਦਾ ਕਮਰਾ ਫਰੋਲ ਕੇ ਰੱਖ ਦਿੱਤਾ ਹੈ, ਉੱਥੋਂ ਤੁਹਾਨੂੰ ਕੁਝ ਨਹੀਂ ਮਿਲਿਆ ਨਾ? ਤੁਹਾਡੀ ਮਾਂ ਦੇ ਕੰਗਣਾਂ ਦਾ ਜੋੜਾ। ਸਰਵਣ ਸਿੰਘ ਦੇ ਮੂੰਹੋਂ ਸੋਨੇ ਦੇ ਕੰਗਣਾਂ ਦਾ ਨਾਮ ਸੁਣਦੇ ਹੀ ਸਾਰਿਆਂ ਦਾ ਮੂੰਹ ਖੁੱਲ੍ਹਾ ਰਹਿ ਗਿਆ। ਸਾਰੇ ਸੋਚੀਂ ਪੈ ਗਏ ਕਿ ਆਖਿਰ ਚਾਚਾ ਜੀ ਨੂੰ ਕਿਵੇਂ ਪਤਾ ਲੱਗਿਆ ਕਿ ਘਰ ਵਿੱਚ ਕੰਗਣ ਨਹੀਂ ਹਨ। ਅੱਜ ਦੇ ਸਮੇਂ ਵਿੱਚ ਉਹਨਾਂ ਕੰਗਣਾਂ ਦੀ ਕੀਮਤ ਲੱਖਾਂ ਦੀ ਹੈ। ਹੁਣ ਜੋ ਇਸ ਘਰ ਵਿੱਚ ਹੈ ਹੀ ਨਹੀਂ, ਤੁਸੀਂ ਉਸ ਨੂੰ ਕਿਉਂ ਲੱਭ ਰਹੇ ਹੋ? ਇਹ ਕਹਿੰਦੇ ਹੋਏ ਉਹਨਾਂ ਦੇ ਚਾਚਾ ਜੀ ਜ਼ੋਰ-ਜ਼ੋਰ ਨਾਲ ਹੱਸਣ ਲੱਗੇ। ਉਹਨਾਂ ਨੂੰ ਇੰਨੇ ਜ਼ੋਰ ਦੀ ਹੱਸਦੇ ਦੇਖ ਸਾਰੇ ਹੈਰਾਨ ਰਹਿ ਗਏ ਤੇ ਵੱਡੇ ਬੇਟੇ ਗੁਰਤੇਜ ਨੇ ਆਖਿਆ, ਚਾਚਾ ਜੀ, ਤੁਹਾਨੂੰ ਕਿਵੇਂ ਪਤਾ ਹੈ ਕਿ ਅਸੀਂ ਉਹ ਕੰਗਣ? ਜ਼ਰੂਰ ਕੋਈ ਗੱਲ ਹੈ ਜੋ ਤੁਹਾਨੂੰ ਪਤਾ ਹੈ, ਸੱਚ-ਸੱਚ ਦੱਸੋ। ਜੇਕਰ ਤੁਹਾਡੇ ਵਰਗੀ ਨਿਕੰਮੀ ਔਲਾਦ ਹੋਵੇ ਤਾਂ ਮਾਂ-ਪਿਓ ਨੂੰ ਥੋੜ੍ਹਾ ਬਹੁਤ ਝੂਠ ਤਾਂ ਬੋਲਣਾ ਹੀ ਪੈਂਦਾ ਹੈ। ਤੁਸੀਂ ਕੁਝ ਕਮਾਉਂਦੇ ਤਾਂ ਨਹੀਂ ਸੀ, ਬਸ ਤੁਸੀਂ ਸ਼ੁਰੂ ਤੋਂ ਆਪਣੇ ਮਾਤਾ-ਪਿਤਾ ਨੂੰ ਲੁੱਟਿਆ ਹੀ ਹੈ।
ਪਹਿਲਾਂ ਤਾਂ ਤੁਸੀਂ ਵਿਹਲੇ ਬੈਠੇ ਰੋਟੀਆਂ ਖਾਂਦੇ ਸੀ ਘਰੇ, ਤੇ ਬਾਅਦ ਵਿੱਚ ਤੁਹਾਨੂੰ ਅਚਾਨਕ ਹੀ ਵਪਾਰ ਕਰਨ ਦਾ ਸ਼ੌਂਕ ਜਾਗਿਆ। ਯਾਦ ਹੈ ਜਦੋਂ ਤੁਸੀਂ ਦੋਵੇਂ ਭਰਾ ਤੇ ਜਵਾਈ ਇਕੱਠੇ ਰਲ ਕੇ ਵਪਾਰ ਸ਼ੁਰੂ ਕਰਨਾ ਚਾਹੁੰਦੇ ਸੀ, ਉਦੋਂ ਤੁਹਾਡੇ ਪਿਤਾ ਜੀ ਨੂੰ ਇਹ ਹਵੇਲੀ ਗਹਿਣੇ ਰੱਖਣੀ ਪਈ ਸੀ ਤੁਹਾਡੇ ਵਪਾਰ ਦੇ ਲਈ। ਪਰ ਬਾਅਦ ਵਿੱਚ ਕੀ ਹੋਇਆ ਕਿ ਤੁਸੀਂ ਕਿੰਨੀ ਆਸਾਨੀ ਨਾਲ ਮੁੱਕਰ ਗਏ ਸੀ ਸਾਰਾ ਕਰਜ਼ਾ ਦੇਣ ਤੋਂ, ਤੇ ਇਸ ਗੱਲ ਦਾ ਤੁਹਾਡੇ ਪਿਤਾ ਜੀ ਨੂੰ ਬਹੁਤ ਸਦਮਾ ਲੱਗਿਆ ਸੀ। ਆਖਿਰ ਉਹ ਬਿਲਕੁਲ ਮਰਨ ਕਿਨਾਰੇ ਆ ਗਏ ਆ, ਪਰ ਮਰਨ ਤੋਂ ਪਹਿਲਾਂ ਉਸਨੇ ਇਹ ਸੋਨੇ ਦਾ ਕੰਗਣਾ ਦਾ ਜੋੜਾ ਵੀ ਇਹ ਕਹਿ ਕੇ ਉਸੇ ਕੋਲ ਗਹਿਣੇ ਰੱਖ ਦਿੱਤਾ ਸੀ ਕਿ ਜਦੋਂ ਤੱਕ ਬਲਵੀਰ ਕੌਰ ਜਿਉਂਦੀ ਹੈ ਇਸ ਹਵੇਲੀ ਵਿੱਚ ਰਵੇਗੀ, ਤੇ ਜਦੋਂ ਮਰ ਜਾਵੇਗੀ ਤਾਂ ਇਹ ਹਵੇਲੀ ਤੁਹਾਡੀ ਹੈ। ਤੇ ਦੂਜੀ ਗੱਲ, ਭਾਬੀ ਜੀ ਨੇ ਇਹ ਸਭ ਤੁਹਾਨੂੰ ਦੱਸਣ ਤੋਂ ਇਸ ਲਈ ਮਨਾ ਕੀਤਾ ਸੀ ਤਾਂ ਜੋ ਇਹਨਾਂ ਕੰਗਣਾਂ ਦੇ ਲਾਲਚ ਵਿੱਚ ਹੀ ਸਹੀ ਆ, ਪਰ ਤੁਸੀਂ ਉਹਨਾਂ ਦੀ ਸੇਵਾ ਤਾਂ ਕਰੋਗੇ। ਤੁਸੀਂ ਆਪਣੇ ਮਾਤਾ-ਪਿਤਾ ਨੂੰ ਪੈਸਿਆਂ ਵਾਲੀ ਮਸ਼ੀਨ ਸਮਝਦੇ ਸੀ ਆ। ਤੁਹਾਡੇ ਮਾਤਾ-ਪਿਤਾ ਨੇ ਸਾਰੀ ਜ਼ਿੰਦਗੀ ਇਸ ਉਮੀਦ ਵਿੱਚ ਕੱਢ ਦਿੱਤੀ ਕਿ ਕਦੇ ਤਾਂ ਉਹ ਸਮਾਂ ਆਵੇਗਾ ਜਦੋਂ ਉਹਨਾਂ ਦੇ ਬੱਚੇ ਉਹਨਾਂ ਦੀ ਕਦਰ ਕਰਨਗੇ, ਪਰ ਅਫਸੋਸ ਇਹੋ ਜਿਹਾ ਕੁਝ ਵੀ ਨਹੀਂ ਹੋਇਆ। ਪਿਤਾ ਜੀ ਨੇ ਇੰਨਾ ਵੱਡਾ ਧੋਖਾ ਕੀਤਾ ਸਾਡੇ ਨਾਲ। ਤਿੰਨੇ ਭੈਣ ਭਰਾ ਇਕੱਠੇ ਹੀ ਬੋਲੇ, ਧੋਖੇਬਾਜ਼ਾਂ ਨਾਲ ਧੋਖਾ ਕਰਨਾ ਗਲਤ ਨਹੀਂ ਹੁੰਦਾ। ਇਹਨਾਂ ਕੰਗਣਾਂ ਦੇ ਚੱਕਰ ਵਿੱਚ ਹੀ ਤੁਸੀਂ ਆਪਣੀ ਮਾਂ ਦੀ ਸੇਵਾ ਕੀਤੀ ਆ, ਤੇ ਤੁਹਾਡੇ ਪਿਤਾ ਤਾਂ ਮਰਨ ਤੋਂ ਪਹਿਲਾਂ ਆਪਣੀ ਪਤਨੀ ਦਾ ਆਤਮ ਸਨਮਾਨ ਜਿੰਦਾ ਰੱਖ ਕੇ ਗਏ ਸੀ, ਨਹੀਂ ਤਾਂ ਉਹ ਵਿਚਾਰੀ ਸੜਕ ਤੇ ਆ ਜਾਂਦੀ। ਹੁਣ ਤੁਸੀਂ ਕੁਝ ਦਿਨਾਂ ਵਿੱਚ ਹੀ ਹਵੇਲੀ ਨੂੰ ਖਾਲੀ ਕਰ ਦੇਵੋ ਤਾਂ ਜੋ ਉਸ ਦਾ ਅਸਲੀ ਮਾਲਕ ਆ ਕੇ ਉਸ ਉੱਪਰ ਆਪਣਾ ਹੱਕ ਜਮਾ ਸਕੇ। ਕਿਸੇ ਦਾ ਵੀ ਕੁਝ ਨਾ ਬਣਿਆ। ਆਖਿਰ ਉਹ ਆਪਣੇ ਮਾਤਾ-ਪਿਤਾ ਨਾਲ ਕੀਤੇ ਹੋਏ ਧੋਖੇ ਦਾ ਫਲ ਭੁਗਤ ਰਹੇ ਸੀ। ਫਿਰ ਉਹ ਕੁਝ ਦਿਨਾਂ ਬਾਅਦ ਹਵੇਲੀ ਨੂੰ ਖਾਲੀ ਕਰਕੇ ਕਿਸੇ ਹੋਰ ਜਗ੍ਹਾ ਤੇ ਜਾ ਕੇ ਬਸ ਗਏ ਸੀ। ਸਾਡੇ ਮਾਤਾ-ਪਿਤਾ ਸਾਨੂੰ ਪਿਆਰ ਕਰਦੇ ਹਨ, ਇਸ ਲਈ ਹੀ ਉਹ ਸਾਡੇ ਲਈ ਸਭ ਕੁਝ ਕਰਦੇ ਹਨ, ਪਰ ਉਹਨਾਂ ਨੂੰ ਪੈਸਿਆਂ ਦੀ ਟਕਸਾਲ ਸਮਝ ਕੇ ਉਹਨਾਂ ਦਾ ਇਸਤੇਮਾਲ ਕਰਨਾ ਗਲਤ ਹੈ। ਸੋ ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ। ਉਮੀਦ ਕਰਦੀ ਹਾਂ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਕਹਾਣੀ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਤੇ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਆਪਣੇ ਵਿਚਾਰ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ। ਧੰਨਵਾਦ।